ਹਾਂ ਮਾਸੜ ਜੀ, ਮੈਂ ਜਿੰਦਰ ਨੂੰ ਮਿਲ ਕੇ ਜਾਊਂ, ਉਹਦੇ ਵੀ ਚੱਜ ਨਾਲ ਮੈਥੋਂ ਗੱਲਬਾਤ ਹੋਈ ਨਹੀਂ ਕੋਈ।
ਹੋਰ ਹੋਰ। ਹਾਂ, ਅੱਜ ਲੈ ਲਈ ਕੰਬਲ ਮਿਲਣੀ ਵਾਲਾ ਹੈ।
ਕਦ ਕਾ ਜਾਊਗਾ? ਕਦ ਕਾ ਜਾਊਗਾ?
ਆਉਣ ਵਾਲੀ ਆ ਬਾਦਸ਼ਾਹ, ਗਿਆ ਹੋਇਆ, ਉਹਦਾ ਟਾਈਮ ਤਾਂ ਲਾਊ। ਖੈਰ ਉਹ ਐ ਨਹੀਂ ਪਤਾ ਦਵਾਈ ਧੂਰੀ ਧਾਰੀ ਤੋਂ ਮਿਲੇ ਭਾਈ।
ਅੱਛਾ ਜੀ।
ਹਾਂ, ਦਵਾਈ ਅੱਜ ਕੱਲ ਉਹ ਮਿਲਦੀ ਨਹੀਂ ਜਿਹੜੀ ਡਾਕਟਰ ਦੱਸ ਰਿਹਾ, ਉਹ ਦੱਸ ਕੇ ਗਿਆ ਮੁੰਡਾ ਆਪਣਾ, ਉਹ ਮਿਲਦੀ ਨਹੀਂ ਦਵਾਈ ਛੇਤੀ। ਉਹ ਤਾਂ ਨਹੀਂ ਜਿਹਦੀ ਆਜੂ ਲੈ ਕੇ ਦਵਾਈ, ਉਹਨੇ ਕਿਹੜਾ ਖਾਣਾ ਉੱਥੇ, ਉਹਦਾ ਜਿਹਦੀ ਆਜੂ। ਤੁਸੀਂ ਐਂ ਕਰੋ, ਚਾਹ ਪਾਣੀ ਪਿਆ ਤਾ?
ਹਾਂਜੀ, ਪਿਲਾ।
ਅੱਛਾ ਅੱਛਾ, ਹੋਰ ਤੁਸੀਂ ਤਾਂ ਇਕੱਲੇ ਆ ਗਏ ਦੱਸ ਭਾਈ ਜਵਾਕੋ, ਨਾਲ ਉਹਨੂੰ ਲਿਆਉਂਦੇ, ਦੋਨੇ ਜੀ ਮਿਲ ਜਾਂਦੇ ਦੱਸ।
ਕਾਹਨੂੰ ਮਾਸੜ ਜੀ, ਭੋਗ ਤੇ ਫਿਰ ਉਹਨੇ ਕੀ ਕਰਨਾ ਸੀ?
ਆਹੋ।
ਖੇਤ ਜਾਣਾ ਸੀ ਉਹਨਾਂ ਨੇ, ਰੇਹ ਪਾਉਣੀ ਸੀ ਕਣਕ 'ਚ।
ਭੋਗਦਾ ਤਾਂ ਚੱਲ ਆਹੋ, ਚੱਲ ਵਧੀਆ ਭਾਈ। ਹੁਣ ਅੱਜ ਕੱਲ ਕੰਮਕਾਰ ਹੀ ਇਹੋ ਜਿਹੇ ਹੋ ਗਏ, ਬੰਦਾ ਜਾਂ ਤਾਂ ਵਿਆਹ ਸ਼ਾਦੀ 'ਚ ਮਿਲਦਾ ਜਾਂ ਗਮੀ 'ਚ ਮਿਲਦਾ, ਭੋਗਾਂ ਭੋਗਾਂ ਦੀ ਮੇਲ ਮਿਲਾਪ ਰਹਿ ਗਏ ਅੱਜ ਕੱਲ, ਇੰਨਾ ਟਾਈਮ ਕਿੱਥੇ ਆ? ਹਾਂ, ਊਂ ਛੂਹਾਂ ਲੈਣੀਆਂ ਨੇ, ਕਿਵੇਂ ਮਰਜ਼ੀ ਲਈ ਜਾਓ ਬੰਦੇ ਦੀਆਂ।
ਕੀ ਮਾਸੜ ਜੀ?
ਆ ਊਂ ਗੱਲ ਕਰਦਾ ਵੀ ਕੰਮਕਾਰ ਵਾਲੇ ਬੰਦੇ ਤੋਂ ਨਿਕਲਿਆ ਨਹੀਂ ਜਾਂਦਾ ਹੈ ਘਰ ਤੋਂ। ਹਾਂ, ਐਂ ਕਰੋ, ਰੋਟੀ ਰੋਟੀ ਅਸਲ ਮੈਂ ਤਾਂ ਖਾ ਕੇ ਆਏ ਹੋਵੋਗੇ ਭੋਗ ਤੇ।
ਹਾਂ ਹਾਂ ਮਾਸੜ ਜੀ, ਉੱਥੇ ਸਾਰਾ ਕੁਝ ਖਾ ਪੀ ਕੇ ਆਈ ਸੀ।
ਅੱਛਾ।
ਹਾਂਜੀ।
ਠੀਕ ਆ ਠੀਕ ਆ, ਫਿਰ ਚਾਹ ਚੂ ਬਣਾ ਲਿਓ ਵਧੀਆ ਜੀ, ਮੈਂ ਭੁਜੀਆ ਭਾਜੀਆ ਲਿਆਉਣਾ। ਮੱਲ ਬੈਠ ਤੂੰ, ਨਾਲੇ ਮੈਂ ਉਹਨੂੰ
ਨਾ ਨਾ ਮਾਸੜ ਜੀ, ਕੁਛ ਨਹੀਂ ਚਾਹੀਦਾ, ਰੋਟੀ ਪਾਣੀ ਖਾਦਾ ਹੋਇਆ, ਚਾਹ ਪੀ ਲਈ ਬਸ।
ਅੱਛਾ, ਚਾਹ ਹੋਰ ਪੀ ਲਓ ਕਿ ਨਾ, ਫੇਰ ਕੀ ਹੋ ਗਿਆ, ਨਾਲੇ ਮੈਂ ਪੀ ਲੂੰਗਾ। ਨਹੀਂ ਮੱਲ?
ਹਾਂਜੀ ਹਾਂਜੀ।
ਬਸ ਮੈਨੂੰ ਐਂ ਸੀ ਵੀਰਾ ਆ ਜਾਂਦਾ ਮਾੜਾ ਜਿਹਾ ਜਿੰਦਰ ਨੂੰ।
ਮੈਂ ਐਂ ਕਹਿੰਦਾ ਸੀ ਤਾਂ ਜਾਣਾ ਤਾਂ ਨਹੀਂ ਮੰਨ ਲਾ ਪੇਕੀ ਕਿਤੇ ਜਾਣਾ ਹੋਵੇ ਭਰਜਾਈ ਨਾਲ ਆਪਦੀ ਨਾਲ ਹੈ?
ਮੈਂ ਫਿਰ ਚੱਲ ਪਾਂ ਤੁਹਾਡੇ ਨਾਲ ਹੀ ਅੱਜ?
ਕੋਈ ਨਾ।
ਹਾਂ, ਦੇਖ ਲੈ।
ਵੀਰੇ ਨੂੰ ਪੁੱਛ ਲੈ।
ਆਹੋ।
ਕੀ ਕਹਿੰਦਾ ਵੀਰਾ?
ਵੀਰੇ ਨੇ ਤਾਂ ਕੀ ਪੁੱਛਣਾ, ਜਦੋਂ ਆਪਾਂ ਨੇ ਕਹਿਤਾ ਉਹ ਨਹੀਂ ਕੁਝ ਮੰਨਦਾ ਕਹਿੰਦਾ ਹੈ। ਐਂ ਕਰ, ਤੇਰੀ ਮਾਂ ਨਾਲ ਕਰ ਲੈ ਗੱਲ।
ਠੀਕ ਹੈ।
ਆਹੋ, ਜਿਵੇਂ ਤੁਹਾਨੂੰ ਕੰਮ ਕਰਦਾ ਫਿੱਟ ਲੱਗਦੀ ਹੈ ਕਹਾਣੀ, ਤੁਸੀਂ ਵਗ ਜਾਓ ਫਿਰ।
ਠੀਕ ਹੈ, ਫਿਰ ਮੈਂ ਤੁਹਾਡੇ ਨਾਲ ਹੀ ਚੱਲ ਪੈਂਦੀ ਹਾਂ।
ਹਾਂ ਠੀਕ ਆ, ਚੱਲ ਮੈਂ ਲਿਆਉਣਾ ਭਾਈ ਉਹਨੂੰ ਮੁੰਡੇ ਨੂੰ, ਆਉਂਦਾ ਹੋਊ ਇੱਥੇ। ਮੈਂ ਐਂ ਕਹਿੰਦੀ ਵਗ ਜਾਓ, ਡਾਕਟਰ ਕਹਿੰਦਾ ਬੈਠਣ ਨਹੀਂ ਦੇਣੀ।
ਅੱਛਾ ਜੀ।
ਹਾਂ ਹਾਂ, ਫਿਰ ਕੰਮ ਖਰਾਬ ਹੋਊ ਨਾ। ਹਾਂ।
ਭਾਬੀ, ਮੇਰੀ ਗੱਲ ਸੁਣ।
ਹਾਂ।
ਮੰਮੀ ਜੀ ਨੇ ਮੈਨੂੰ ਮਨਾ ਤਾਂ ਨਹੀਂ ਕੀਤਾ ਜਾਣ ਲਈ।
ਅੱਛਾ।
ਪਰ ਮੈਂ ਸੋਚਦੀ ਸੀ ਆਪਾਂ ਜਾਵਾਂਗੇ ਕਿਵੇਂ, ਵੀਰਾ ਤਾਂ ਆਇਆ ਨਹੀਂ, ਨਾ ਮੋਟਰਸਾਈਕਲ ਹੈਗਾ ਆਪਣੇ ਕੋਲ।
ਹੋਰ ਇਹ ਵੀ ਪੰਗਾ ਹੀ ਆ, ਹੁਣ ਮੈਂ ਤਾਂ ਬੁੜੀਆਂ ਨਾਲ ਆਈ ਆ ਟੈਂਪੂ 'ਚ।
ਫਿਰ ਉਹੀ ਮੰਮੀ ਕਹੀ ਜਾਂਦੀ ਸੀ।
ਤੂੰ ਹੁਣ ਨਵੀਂ ਨਵੇਲੀ ਕਿਵੇਂ ਜਾਏਂਗੀ ਮੇਰੇ ਨਾਲ ਐਵੇਂ?
ਹੂੰ, ਉਹ ਤਾਂ ਮੰਮੀ ਕਹਿੰਦੇ ਸੀ ਜਦ ਮਰਜ਼ੀ ਜਾ, ਮੇਰੇ ਵੱਲੋਂ ਕੋਈ ਰੋਕ ਟੋਕ ਨਹੀਂ ਆ। ਪਰ ਬਾਅਦ ਚ ਜਦੋਂ ਉਹਨਾਂ ਨੇ ਇਹ ਪੁੱਛਿਆ ਕਿ ਤੁਸੀਂ ਆਉਂਗੇ ਜਾਓਗੇ ਕਿਵੇਂ, ਫਿਰ ਮੇਰੇ ਦਿਮਾਗ 'ਚ ਗੱਲ ਆਈ ਕਿ ਵਾਕਈ ਵੀਰਾ ਤਾਂ ਹੈ ਨਹੀਂ, ਨਾ ਮੋਟਰਸਾਈਕਲ ਹੈਗਾ ਆਪਣੇ ਕੋਲ।
ਤੂੰ ਅੱਜ ਰਹਿਣ ਦੇ, ਫੇਰ ਆ ਜੀ।
ਨਾਲੇ ਮੈਂ ਨਾ ਇਹਨਾਂ ਨੂੰ ਪੁੱਛ ਕੇ ਆਉਂਗੀ, ਨਾਲੇ ਹੋ ਸਕਦਾ ਕੀ ਪਤਾ ਇਹ ਵੀ ਮੇਰੇ ਨਾਲ ਹੀ ਆ ਜਾਣ।
ਪੱਕਾ ਇਹ ਆਜੂ ਤੇਰੇ ਨਾਲ? ਮੈਨੂੰ ਸੱਚ ਦੱਸ ਜੱਸੀ, ਤੂੰ ਲੁਕਾਉਂਦੀ ਤਾਂ ਨਹੀਂ ਸਾਥੋਂ ਕੁਛ? ਤੇਰਾ ਵੀਰਾ ਤਾਂ ਬਾਹਲੀ ਫਿਕਰ ਕਰਦਾ, ਸਾਨੂੰ ਤਾਂ ਕੁਛ ਠੀਕ ਨਹੀਂ ਲੱਗਦਾ ਹੈਗਾ। ਚਾਹੇ ਤੂੰ ਮੰਨ ਨਾ ਮੰਨ, ਪਤਾ ਨਹੀਂ ਕਿਉਂ ਸਾਨੂੰ ਐ ਲੱਗੀ ਜਾਂਦਾ।
ਨਹੀਂ ਨਹੀਂ ਭਾਬੀ, ਸਭ ਕੁਝ ਤਾਂ ਸਹੀ ਹੈ। ਤੁਸੀਂ ਦੇਖੋ ਮੰਮੀ ਡੈਡੀ ਜੀ ਦਾ ਸੁਭਾਅ ਕਿੰਨਾ ਵਧੀਆ ਹੈ, ਬਿਲਕੁਲ ਆਪਣੇ ਧੀਆਂ ਵਾਂਗ ਰੱਖਦੇ ਆ। ਤੁਸੀਂ ਮੰਨੋਗੇ, ਜੇ ਮੈਂ ਕੋਈ ਵੀ ਚੀਜ਼ ਮੰਗਾ ਨਾ, ਹਲੇ ਮੇਰੇ ਮੂੰਹ 'ਚ ਹੀ ਗੱਲ ਹੁੰਦੀ ਹੈ ਤੇ ਗੱਲ ਪੂਰੀ ਹੋ ਜਾਂਦੀ ਹੈ। ਕੱਲ ਪਰਸੋਂ ਮੈਂ ਵਾਈਫਾਈ ਮੰਗਿਆ, ਉਹ ਲਵਾਤਾ, ਸਕੂਟੀ ਮੈਨੂੰ ਦਵਾਤੀ। ਬਹੁਤ ਬਹੁਤ ਪਿਆਰ ਕਰਦੇ ਆ ਸਾਰੇ ਮੈਨੂੰ।
ਮੈਨੂੰ ਇੱਕ ਗੱਲ ਸੱਚ ਦੱਸ, ਜੇ ਤੂੰ ਮੈਨੂੰ ਭਾਬੀ ਨਾ ਭੈਣ ਮੰਨ, ਜੇ ਤੂੰ ਮੇਰੀ ਛੋਟੀ ਭੈਣ ਆ ਤਾਂ ਮੈਨੂੰ ਸੱਚ ਦੱਸ, ਜਿੰਦਰ ਤੇਰੇ ਨਾਲ ਠੀਕ ਹੈ? ਪਤਾ ਨਹੀਂ ਕਿਉਂ ਮੈਨੂੰ ਘਬਰਾਹਟ ਹੁੰਦੀ ਰਹਿੰਦੀ ਆ। ਲੁਕੋਈ ਨਾ ਮੈਥੋਂ ਕੁਛ।
ਜੇ ਵਾਕਈ ਤੁਸੀਂ ਮੈਨੂੰ ਭੈਣ ਸਮਝਦੇ ਹੋ ਨਾ, ਮੈਂ ਤੁਹਾਡੇ ਨਾਲ ਇੱਕੋ ਸ਼ਰਤ 'ਤੇ ਗੱਲ ਕਰੂੰਗੀ, ਜੇ ਤੁਸੀਂ ਵੀਰੇ ਨਾਲ ਗੱਲ ਨਹੀਂ ਕਰੋਗੇ। ਮੈਂ ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਦੇਣਾ ਚਾਹੁੰਦੀ।
ਤੂੰ ਮੈਨੂੰ ਖੁੱਲ੍ਹ ਕੇ ਗੱਲ ਦੱਸ, ਮੈਂ ਤੇਰੇ ਵੀਰੇ ਨੂੰ ਕੁਛ ਨਹੀਂ ਦੱਸਦੀ।
ਭਾਬੀ, ਮੰਮੀ ਡੈਡੀ ਵੱਲੋਂ ਮੈਨੂੰ ਕੋਈ ਸ਼ਿਕਾਇਤ ਨਹੀਂ ਹੈ। ਉਹ ਸੱਚੀ ਮੈਨੂੰ ਆਪਣੀ ਧੀਆਂ ਨਹੀਂ, ਆਪਣੇ ਪੁੱਤਾਂ ਵਾਂਗ ਪਾਲਦੇ ਨੇ। ਪਰ ਜਿੰਦਰ, ਜਿੰਦਰ, ਇਹਨਾਂ ਦੇ ਮਸਲੇ 'ਚ ਤਾਂ ਮੈਨੂੰ ਐਂ ਲੱਗਦਾ ਮੈਂ ਤਾਂ ਫਸ ਕੇ ਰਹਿ ਗਈ। ਨਾ ਤੇ ਮੈਨੂੰ ਪਿਆਰ ਕਰਦੇ ਹੈ, ਨਾ ਮੇਰੇ ਨਾਲ ਚੰਗੇ ਤਰੀਕੇ ਨਾਲ ਗੱਲ ਕਰਦੇ ਹੈ, ਹਮੇਸ਼ਾ ਖਿਝੇ ਰਹਿੰਦੇ ਆ ਮੇਰੇ ਤੋਂ। ਮੈਂ ਹਰ ਤਰੀਕਾ ਅਪਣਾ ਕੇ ਦੇਖ ਲਿਆ, ਮੈਂ ਰੋ ਕੇ ਦੇਖ ਲਿਆ, ਹੱਸ ਕੇ ਦੇਖ ਲਿਆ, ਹੱਥ ਜੋੜ ਕੇ ਦੇਖ ਲਿਆ, ਗੁੱਸਾ ਕਰਕੇ ਦੇਖ, ਪਰ ਉਹ ਆਪਣੀ ਦਿਲ ਦੀ ਗੱਲ ਮੇਰੇ ਨਾਲ ਕਰਦੇ ਹੀ ਨਹੀਂ। ਮੈਂ ਬਹੁਤ ਪਰੇਸ਼ਾਨ ਆ ਭਾਬੀ, ਮੈਂ ਇਹਨਾਂ ਵੱਲੋਂ ਬਹੁਤ ਪਰੇਸ਼ਾਨ ਆ। ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ, ਮੈਨੂੰ ਕੀ ਕਰਨਾ ਚਾਹੀਦਾ।
ਜੱਸੀ, ਮੈਨੂੰ ਪਤਾ ਨਹੀਂ ਕਿਉਂ ਏਦਾਂ ਲੱਗ ਰਿਹਾ ਸੀ ਵੀ ਤੂੰ ਦੁਖੀ ਆ। ਮੈਂ ਸਮਝ ਗਈ ਸੀ ਵੀ ਤੇਰੇ ਨਾਲ ਕੁਝ ਠੀਕ ਨਹੀਂ ਹੋ ਰਿਹਾ। ਪਰ ਇੱਕ ਗੱਲ ਕਹਿਣੀ ਆ, ਕੋਈ ਗੱਲ ਨਹੀਂ, ਪਹਿਲਾਂ ਪਹਿਲਾਂ ਹੁੰਦਾ ਇਹ, ਸਾਲ 6 ਮਹੀਨੇ ਲੱਗ ਜਾਂਦੇ ਨੇ ਸੈਟਲਮੈਂਟ ਹੋਣ 'ਚ। ਤੂੰ ਘਬਰਾ ਨਾ, ਪਰਮਾਤਮਾ ਸਭ ਕੁਝ ਠੀਕ ਕਰ ਦੂਗਾ। ਮੈਨੂੰ ਤੇ ਤੇਰੇ ਵੀਰੇ ਨੂੰ ਸਾਲ 6 ਮਹੀਨੇ ਲੰਘ ਗਏ ਸੀ। ਭੇਤ ਨਹੀਂ ਹੁੰਦਾ ਪੁੱਤ ਇੱਕ ਦੂਜੇ ਦਾ, ਫਿਰ ਕੀ ਹੋ ਗਿਆ, ਮੀਆਂ ਬੀਬੀ ਦਾ ਕੀ ਆ, ਇਹ ਤਾਂ ਚੱਲਦਾ ਹੀ ਰਹਿੰਦਾ। ਤੇਰੇ ਸੱਸ ਸਹੁਰੇ ਤੇਰੇ ਨਾਲ ਸਾਥ ਦਿੰਦੇ ਨੇ?
ਉਹ ਤਾਂ ਬਿਲਕੁਲ ਸਾਥ ਦਿੰਦੇ ਆ, ਪਰ ਮੈਨੂੰ ਇਹਨਾਂ ਦਾ ਨਹੀਂ ਸਮਝ ਆਉਂਦਾ। ਇੱਕਦਮ ਹੀ ਗੁੱਸੇ 'ਚ ਆ ਜਾਂਦੇ ਆ, ਚੰਗੇ ਭਲੇ ਹੁੰਦੇ ਆ, ਬਿਨਾਂ ਦੱਸੇ ਚਲੇ ਜਾਂਦੇ ਆ। ਮਤਲਬ ਤੁਸੀਂ ਕਿਵੇਂ ਸਭ ਕੁਝ ਸਹੀ ਕੀਤਾ, ਮੈਨੂੰ ਖੁਦ ਨੂੰ ਸਮਝ ਨਹੀਂ ਆ ਰਿਹਾ ਮੈਂ ਆਪਣਾ ਘਰ ਪਰਿਵਾਰ ਕਿਵੇਂ ਸੰਭਾਲਾਂ ਕਰਾਂ।
ਸਬਰ, ਸਬਰ ਰੱਖ ਥੋੜ੍ਹਾ ਜਿਹਾ। ਕੋਈ ਨਾ, ਮੈਂ ਤੇਰੇ ਵੀਰੇ ਨੂੰ ਹਜੇ ਕੁਛ ਨਹੀਂ ਦੱਸਦੀ, ਤੂੰ ਥੋੜ੍ਹਾ ਜਿਹਾ ਸਬਰ ਰੱਖ, ਬਾਕੀ ਆਪਾਂ ਬਾਅਦ 'ਚ ਦੇਖਦੇ ਹਾਂ। ਕੁਛ ਨਹੀਂ ਹੁੰਦਾ, ਠੀਕ ਆ? ਘਬਰਾਉਣਾ ਨਹੀਂ ਹੈਗਾ। ਕੋਈ ਵੀ ਗੱਲ ਹੁੰਦੀ ਆ, ਤੂੰ ਮੇਰੇ ਨਾਲ ਫੋਨ ਤੇ ਕਰ ਲਿਆ ਕਰ।
ਹਾਂਜੀ ਭਾਬੀ।
ਪਰ ਜੇ ਅੱਜ ਮੈਨੂੰ ਵੀਰਾ ਮਿਲ ਜਾਂਦਾ, ਮੈਂ ਕੋਈ ਨਾ ਕੋਈ ਗੱਲ ਤਾਂ ਉਹਦੇ ਨਾਲ ਕਰਕੇ ਜਾਂਦੀ।
ਨਹੀਂ ਨਹੀਂ, ਤੁਸੀਂ ਨਾ ਕੋਈ ਗੱਲ ਕਰਿਓ, ਫਿਰ ਮੈਨੂੰ ਐਂ ਲੱਗਦਾ ਬਾਅਦ 'ਚ ਉਹਨਾਂ ਨੇ ਮੈਨੂੰ ਹੀ ਗੁੱਸਾ ਕਰਨਾ। ਉਹ ਮੇਰੇ ਫੋਨ ਦੀ ਗੱਲ 'ਤੇ ਗੁੱਸਾ ਕਰ ਜਾਂਦੇ ਆ। ਉਹਨਾਂ ਦਾ ਤਾਂ ਇਹੀ ਸੁਭਾਅ ਨਹੀਂ ਸਮਝ ਆਉਂਦਾ, ਕਿਹੜੀ ਗੱਲ ਦਾ ਕੀ ਬਣਾ ਦੇਣਗੇ। ਮੈਂ ਆਪਣੀ ਸਹੇਲੀ ਨਾਲ ਗੱਲ ਕਰਦੀ ਪਈ ਸੀ, ਉੱਥੇ ਵੀ ਸ਼ੱਕ ਕਰੀ ਜਾਂਦੇ ਸੀ, ਜਦ ਕਿ ਮੈਂ ਕਿਹਾ, ਮੈਂ ਕਿਹਾ ਭਾਵੇਂ ਫੋਨ ਵੀ ਚੈੱਕ ਕਰ ਲਓ। ਬਸ ਇਹਨਾਂ ਨੂੰ ਨਾ ਕੋਈ ਨਾ ਕੋਈ ਬਹਾਨਾ ਚਾਹੀਦਾ ਮੇਰੇ ਨਾਲ ਲੜਨ ਦਾ। ਔਰ ਮੈਂ ਆਪਣੇ ਵੱਲੋਂ ਇਹਨਾਂ ਨਾਲ ਇੰਨਾ ਸਹੀ ਰਹਿੰਦੀ ਹਾਂ ਕਿ ਇਹਨਾਂ ਦੀ ਫੇਵਰੇਟ ਸਬਜ਼ੀ, ਇਹਨਾਂ ਦੇ ਕੱਪੜੇ ਵੀ, ਇਹਨਾਂ ਨੂੰ ਕਿਸੇ ਸ਼ਿਕਾਇਤ ਦਾ ਮੌਕਾ ਨਾ ਮਿਲੇ, ਫਿਰ ਵੀ ਕੋਈ ਨਾ ਕੋਈ ਕਮੀ ਰਹਿ ਹੀ ਜਾਂਦੀ ਹੈ, ਮੈਨੂੰ ਗੁੱਸਾ ਕਰਨ ਲੱਗ ਜਾਂਦੇ ਆ।
ਕੋਈ ਨਾ ਪੁੱਤ, ਔਰਤ ਦੀ ਤਾਂ ਜ਼ਿੰਦਗੀ ਬਚਪਨ ਤੋਂ ਲੈ ਕੇ ਸੰਘਰਸ਼ 'ਚ ਐਂਡ ਤੱਕ ਸੰਘਰਸ਼ ਹੀ ਚੱਲਦਾ। ਕੋਈ ਨਾ, ਤੂੰ ਫਿਕਰ ਨਾ ਕਰ, ਮਾਲਕ ਸਭ ਕੁਝ ਠੀਕ ਕਰੂ। ਠੀਕ ਆ?
ਠੀਕ ਹੈ ਭਾਬੀ, thank you ਮੇਰਾ ਇੰਨਾ ਸਾਥ ਦੇਣ ਲਈ।
ਕੋਈ ਨਾ।
ਪਰ ਵੀਰੇ ਨੂੰ ਕੁਝ ਦੱਸਿਓ ਨਾ, ਮੈਂ ਉਹਨਾਂ ਨੂੰ ਟੈਨਸ਼ਨ ਨਹੀਂ ਦੇਣਾ ਚਾਹੁੰਦੀ।
ਕੁਛ ਨਹੀਂ ਦੱਸਦੀ, ਉਹ ਤਾਂ ਬਹੁਤ ਗੁੱਸਾ ਕਰਨਗੇ, ਉਹਨੇ ਨਹੀਂ ਬਰਦਾਸ਼ਤ ਕਰਨਾ।
ਤਾਂ ਹੀ ਬਾਕੀ ਤੁਹਾਡੀ ਵਾਲੀ ਗੱਲ ਵੀ ਸਹੀ ਹੈ, ਹੌਲੀ ਹੌਲੀ ਟਾਈਮ ਪੈ ਕੇ ਸਭ ਕੁਝ ਸਹੀ ਹੋ ਜਾਊਗਾ।
ਦਵਾ ਲਿਆ ਦਵਾਈ ਵੇ?
ਹਾਂ ਮਾਂ, ਉਹ ਦਵਾ ਲਿਆ, ਛੱਡ ਗਿਆ ਤੇ ਉਹ ਮੁੰਡਾ ਮੈਨੂੰ।
ਤੇ ਐ ਜੇ ਮੂੰਹ ਕਿਵੇਂ ਕੀਤਾ?
ਹੈ?
ਐ ਜੇ ਮੂੰਹ ਕਿਵੇਂ ਕੀਤਾਗਾ?
ਕਿਵੇਂ?
ਆ ਮੂੰਹ ਐ ਕੀਤਾ ਹੈ।
ਕੀ ਹੋ ਗਿਆ ਮੂੰਹ ਨੂੰ?
ਤੂੰ ਨਾ ਬਾਜ ਆਇਆ ਉਹਦੀਆਂ ਹਰਕਤਾਂ ਤੋਂ, ਆ ਦਿਸੀ ਜਾਂਦਾ ਤੇਰੀ ਸ਼ਕਲ ਤੋਂ ਵੀ ਕੀ ਕਰਕੇ ਆਇਆਗਾ।
ਉਹ ਤੈਨੂੰ ਹੀ ਲੱਗੀ ਜਾਂਦਾ, ਇਹ ਤਾਂ ਠੰਡ ਚ ਆਇਆ ਨਾ।
ਅੱਛਾ।
ਹਾਂ।
ਨਾ ਮੇਰੀ ਗੱਲ ਸੁਣ, ਤੂੰ ਮੇਰੇ ਤੋਂ ਪੈਸੇ ਲੈ ਕੇ ਗਿਆ ਸੀਗਾ, ਕੀ ਕੀਤਾ ਉਹਨਾਂ ਦਾ?
ਉਹ ਆਪਣਾ ਟੈਸਟ ਕਰਾ ਤੇ ਉਹਦੀ ਮੰਮੀ ਦੇ, ਜਿਹੜਾ ਮੁੰਡਾ ਮੇਰੇ ਨਾਲ ਗਿਆ ਸੀ।
ਅੱਛਾ।
ਹਾਂ।
ਤੇ ਜਿਹੜੇ ਉਹ ਉਹਦੇ ਕੱਢ ਕੇ ਲੈ ਗਏ ਜੱਸੀ ਦੇ ਪੈਸੇ?
ਨਾ, ਮੈਂ ਤਾਂ ਨਹੀਂ ਲੱਗਿਆ।
600 ਰੁਪਇਆ।
ਮੈਨੂੰ ਤਾਂ ਕੀ ਲੋੜ ਆ ਕੱਢਣ ਦੀ, ਨਾਲੇ ਉਹ
ਮੈਨੂੰ ਦੱਸਿਆ ਉਹਨੇ ਵੀ 600 ਰੁਪਇਆ ਲੈ ਕੇ ਗਿਆ ਤੂੰ।
ਉਹ ਮਾਂ, ਉਹ ਤਾਂ ਉਹੀ ਸਾਰਾ ਦਿਨ ਨਾ ਲੜਾਈ ਪਾਉਂਦੀ ਰਹਿੰਦੀ ਆ। ਉਹ ਮੈਂ ਦੇਖ ਲਈ, ਉਹ ਬਾਹਰ ਬੈਠੀ ਨਾ ਕਿਸੇ ਨਾਲ ਗੱਲਾਂ ਮਾਰੀ ਜਾਂਦੀ ਸੀ ਫੋਨ ਤੇ, ਉਹ ਮੈਨੂੰ ਲੱਗ ਗਿਆ ਪਤਾ ਉਹ ਗਲਤ ਆ।
ਤੂੰ ਨਾ ਸ਼ਰਮ ਮੰਨ ਲੈ, ਸ਼ਰਮ ਮੰਨ ਲੈ। ਉਹਨੂੰ ਜਵਾਕੜੀ ਨੂੰ ਕਹੀ ਜਾਂਦਾ ਗਲਤ ਹੈ, ਆਪਦੀਆਂ ਦੇਖੀ ਕਰਤੂਤਾਂ ਤੇਰੀਆਂ ਕੀ ਨੇ? ਹੈ, ਇੱਧਰ ਗੱਲ ਸੁਣ ਮੇਰੀ, ਝਾਕ ਇੱਧਰ।
ਹਾਂ ਮਾਂ।
ਰਹਿੰਦੀ ਰੁੰਦੀ ਨਹੀਂ, ਜਾਊਗੀ ਅਗਲੀ। ਸਾਰਾ ਕੁਝ ਦੱਸਤਾ ਉਹਨੇ ਆਵਦੀ ਭਰਜਾਈ ਨੂੰ, ਆਈ ਸੀ ਅੱਜ।
ਤਾਂ ਬਾਬੇ ਹੋਈ ਸਾਈਡ ਤੇ।
ਮੈਂ ਨਾ ਕੰਨ ਤੇ ਮਾਰੂ ਬੱਚਾ ਬਾਬੇ ਦਾ, ਮੈਂ ਤੈਨੂੰ ਕੀ ਕਹੀ ਜਾਂਦੀ ਹੈਗੀ?
ਮੈਨੂੰ ਕੋਈ ਨਾ ਮਾਂ, ਆਪਾਂ ਗੱਲ ਕਰ ਲਾਂਗੇ ਉਹਦੇ ਨਾਲ, ਉਹ ਤਾਂ ਕੋਈ ਨਾ, ਜਾਣ ਦੇ ਤੋਂ ਕੀ ਕਰਾਉਣਾ ਆਪਾਂ।
ਵੇਖੋ, ਮੇਰੀ ਗੱਲ ਸੁਣ ਲੈ, ਉਹਨੇ ਇੱਥੋਂ ਵਗ ਜਾਣਾਗਾ, ਆ ਮੈਂ ਤੇਰੇ ਦੁੱਖਾਂ 'ਚ ਊਂ ਮਰ ਜਾਣਾਗਾ ਤੇ ਰਹਿ ਜੂ ਤੇਰਾ ਪਿਓ ਕੱਲਾ, ਉਹ ਵੀ ਗੋਡੇ ਘੜੀਸ ਘੜੀਸ ਕੇ ਉਹ ਮਰ ਜੂਗਾ। ਆ ਕੰਧਾਂ ਰਹਿ ਜਾਣਗੀਆਂ ਤੇਰੇ ਕੋਲ, ਖਾ ਲਈ ਫਿਰ, ਖਾਈ ਕਿੱਥੋਂ ਖਾਏਗਾ ਰੋਟੀਆਂ? ਸੁਣਦਾ ਹੈ?
ਹਾਂ।
ਮੈਂ ਉਹ ਕੁੱਤੀ ਭੌਂਕੀ ਜਾਂਦੀ ਹਾਂ, ਤੈਨੂੰ ਕੁਛ ਕਹੀ ਜਾਂਦੀ ਐ।
ਹਾਂ ਹਾਂ ਮਾਂ।
ਹਾਂ ਹਾਂ।
ਹਾਂ ਬਾਬੇ।
ਉਹਨਾਂ ਤੇ ਮਾਰਾਂ ਤੇਰੇ ਇੱਕ, ਚੱਲ ਬਿੱਜੂ ਜਾਣਾ ਹੋਵੇ ਤਾਂ।
ਲੈ ਓਹੋ, ਆ ਕੀ ਠੰਡੇ ਤੱਤੇ ਜਿਹੇ ਚੌਲ ਖਾਈ ਜਾਂਦੇ ਹੋ ਤੁਸੀਂ?
ਤਾਂ ਮੈਂ ਠਰਜੀ ਭੰਨ ਲਈ ਤੀ ਨਿੱਘੇ ਜੇ ਕਰ ਲਈ ਤੀ ਫਰਿੱਜ ਚੋਂ ਕੱਢ ਕੇ।
ਉਹ ਰੋਟੀ ਤਾਂ ਮੈਂ ਬਣਾ ਕੇ ਗਈ ਸੀ, ਸਾਗ ਨੂੰ ਤੜਕਾ ਲਾ ਕੇ ਮੱਕੀ ਦੀਆਂ ਰੋਟੀਆਂ ਬਣਾ ਕੇ ਰੱਖ ਕੇ ਗਈ ਸੀ।
ਓਏ ਆਹੋ ਮਾਂ, ਤੇਜ਼ਾਬ ਜਿਹਾ ਬਣ ਜਾਂਦਾ ਸਾਗ ਨਾਲ, ਮੈਂ ਤਾਂ ਨਹੀਂ ਖਾਦਾ ਹੈਗਾ। ਕਿਵੇਂ ਤੀ ਮਾਹੌਲ?
ਜਮੋ ਠੀਕ ਆ ਮਾਹੌਲ। ਇੰਨੀ ਖੁਸ਼ ਹੋਈ ਜੱਸੂ ਤਾਂ ਦੇਖ ਕੇ ਮੈਨੂੰ, ਇੰਨੀਆਂ ਸੋਹਣੀਆਂ ਗੱਲਾਂ ਕਰੀਆਂ।
ਅੱਛਾ,
ਤੁਸੀਂ ਤਾਂ ਉਹੀ ਵਹਿਮ ਕਰਦੇ ਰਹਿੰਦੇ ਹੋ।
ਪੱਕੀ ਗੱਲ ਹੈ?
ਲੈ ਪੱਕੀ, ਹੋਰ ਕੱਚੀ ਗੱਲ ਹੈ?
ਪ੍ਰਾਹੁਣਾ ਘਰੇ ਤੀ?
ਨਾ, ਪ੍ਰਾਹੁਣਾ ਨਹੀਂ ਸੀ ਹੈਗਾ ਘਰੇ, ਉਹਨਾਂ ਦੀ ਮੱਝ ਬਿਮਾਰ ਆ, ਉਹਦੀ ਦਵਾਈ ਦਵਾਈ ਲੈਣ ਗਿਆ ਸੀ ਉਹ ਤਾਂ ਧੂਰੀ।
ਮੱਝ ਬਿਮਾਰ ਹੈ?
ਹਾਂ।
ਕੁੜੀ ਨੇ ਤਾਂ ਆਪਾਂ ਨੂੰ ਦੱਸਿਆ ਨਹੀਂ ਕਦੇ ਵੀ ਮੱਝ ਬਿਮਾਰ ਆ ਸਾਡੀ।
ਲੈ ਫਿਰ ਇਹ ਹੁਣ ਗੱਲਾਂ ਦੱਸਣ ਵਾਲੀਆਂ ਨੇ ਕੋਈ? ਨਾਰਮਲ ਗੱਲਾਂ ਨੇ ਤਾਂ।
ਫੇਰ ਵੀ ਅਗਲੀ ਗੱਲ ਕਰ ਹੀ ਲੈਂਦੀ ਹੁੰਦੀ ਆ ਫੋਨ ਫਾਨ ਤੇ ਮਾੜੀ ਮੁੱਟੀ।
ਨਹੀਂ ਨਹੀਂ, ਉਹ ਤਾਂ ਬਾਹਲੀ ਖੁਸ਼ ਆ, ਕਹਿੰਦੀ ਭਾਬੀ ਮੈਂ ਤਾਂ ਐ ਬਾਗੋ ਬਾਗਾ, ਕਹਿੰਦੀ ਮਾਂ ਬਾਪ ਉਹ ਇੰਨਾ ਪਿਆਰ ਕਰਦੇ ਨੇ ਹੱਦ ਤੋਂ ਵੱਧ।
ਰੂਹ ਖੁਸ਼ ਆ ਕੁੜੀ ਦੀ?
ਜਮਾ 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 ਟਣਾ ਟਣਾ, ਮੇਰੀ ਤਾਂ ਆਪ ਰੂਹ ਖੁਸ਼ ਹੋ ਗਈ ਦੇਖ ਕੇ।
ਪ੍ਰਾਹੁਣਾ ਸਿਆ ਘਰੇ ਨਹੀਂ ਤੀ ਹੈ?
ਨਾ, ਉਹ ਹੈ ਨਹੀਂ ਤੀ ਘਰੇ। ਮੈਨੂੰ ਤਾਂ ਇਹ ਤੀ ਮਹਾਂ ਦੋ ਚਾਰ ਗੱਲਾਂ ਬਾਤਾਂ ਕਰਕੇ ਜਾਊਂ ਉਹਦੇ ਨਾਲ।
ਟਾਲ ਤਾਂ ਜਾਣ ਕੇ। ਜਿੱਥੇ ਤੱਕ ਮੈਨੂੰ ਲੱਗਦਾ ਹੈ।
ਓਹੋ, ਤੁਹਾਡੀਆਂ ਤਾਂ ਨਾ ਉਹੀ ਗੱਲਾਂ। ਟਾਲ ਤਾਂ ਉਹਨਾਂ ਨੂੰ ਸੁਪਨਾ ਆਉਂਦਾ ਸੀ ਵੀ ਮੈਂ ਉੱਥੇ ਭੋਗ ਤੇ ਜਾਊਂ? ਉਹਨਾਂ ਨੂੰ ਤਾਂ ਪਤਾ ਹੀ ਨਹੀਂ ਤੀ।
ਤਾਂ ਹੀ ਮੈਂ ਕਹਿੰਦਾ ਤੀ ਉਹੀ ਕੱਚੀਆਂ ਗੱਲਾਂ ਕਰੇ ਹੀ ਪੱਕੇ ਪਰੀ ਜਾਣਾ ਤੀ ਅਗਲੇ ਦੇ। ਜੇ ਮੈਂ ਜਾਂਦਾ ਪਰਖ ਕਰਕੇ ਆਉਂਦਾ।
ਹੂੰ। ਪਤਾ ਨਹੀਂ ਤੁਸੀਂ ਤਾਂ ਇੰਨਾ ਕਿਉਂ ਵਹਿਮੀ ਹੋ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ।
ਹੋਰ ਹੁਣ ਵਹਿਮ ਨਹੀਂ, ਦੇਖੀ ਤੂੰ, ਇੱਕ ਦਿਨ ਤਾਂ ਮਿਰਚਾਂ ਵਾਲੇ ਹੱਥ ਅੱਖਾਂ ਨੂੰ ਲੱਗਣਗੇ, ਤੂੰ ਦੇਖ ਲਈ ਚਾਹੇ।
ਤੁਸੀਂ ਨਾ ਕੋਈ ਚੱਜ ਦੀ ਭਾਖਿਆ ਮੂੰਹ ਚੋਂ ਕੱਢਿਓ, ਮੁਰਦਾ ਬੋਲੂ ਕੱਪਣ ਫਾੜੂ। ਚੱਲ ਠੀਕ ਆ, ਮੈਂ ਤਾਂ ਕੱਪੜੇ ਬਦਲ ਕੇ ਧਾਰਾਂ ਧੂਰਾਂ ਚੋਣੀ ਆ।
ਹੁਣ ਤਾਂ ਤੈਨੂੰ ਬੁਰਾ ਲੱਗਦਾ ਮੈਂ ਬੋਲਦਾ, ਮੈਨੂੰ ਪਤਾ ਸਾਰਾ ਉੱਥੇ ਕੀ ਬੀਤ ਰਹੀ ਹੈ ਕੁੜੀ ਤੇ। ਤੇਰੇ ਮੂਹਰੇ ਬਣਦੀ ਹੂ ਵਿਚਾਰੀ ਉਹ ਨਰਮ ਜੀ, ਤੰਗ ਕਰ ਰੱਖੀ ਹੂ ਉਹ, ਮੈਨੂੰ ਪਤਾ ਹੈ।
ਉਹੀ ਨਾ ਕੋਈ ਚੱਜ ਦੀ ਗੱਲ ਸੋਚ ਲਿਆ ਕਰੋ ਚੰਗਾ, ਰੱਬ ਦਾ ਨਾਂ ਲੈ ਲਿਆ ਕਰੋ।
ਕੋਈ ਨਾ, ਮੈਂ ਆਪ ਜਾ ਕੇ ਆਉਂਗਾ ਹੁਣ। ਉਹ ਛੰਨੀ ਦਾ ਮੈਂ ਰਲਾਤੀ ਤੀ ਉਹਨਾਂ ਨੂੰ, ਇੱਧਰ ਨਾ ਵਗ ਜੀ ਬਾਗਲ ਚ ਹੁਣ। ਚਲੋ ਜੀ, ਖਾ ਲਈਏ।